ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਯਾਦ ਦੇ ਵਿੱਚ ਕਬੱਡੀ ਕੱਪ ਕਰਵਾਇਆ ਗਿਆ। ਇਸ ਕਬੱਡੀ ਕੱਪ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ bikram singh majithia ਅਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਪਹੁੰਚੇ ਅਤੇ ਉਹਨਾਂ ਵੱਲੋਂ ਜੇਤੂ ਟੀਮਾਂ ਨੂੰ ਇਨਾਮ ਤੱਕ ਵੰਡੇ ਗਏ। ਇਸ ਮੌਕੇ ਉੱਤੇ bikram majithia ਅਤੇ ਸਾਬਕਾ ਮੰਤਰੀ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉੱਤੇ ਤਿੱਖੇ ਨਿਸ਼ਾਨੇ ਸਾਧੇ ਅਤੇ ਨਾਲ ਹੀ ਉਹਨਾਂ ਵੱਲੋਂ ਇੱਕ ਵਾਰ ਫਿਰ ਅੰਨਾ ਹਜ਼ਾਰੇ ਨੂੰ ਯਾਦ ਕੀਤਾ ਗਿਆ।
ਸਤਿਕਾਰਯੋਗ ਸਵਰਗਵਾਸੀ ਸਾਹਿਬ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੀ ਯਾਦ ਵਿੱਚ ਇਹ ਸਾਲਾਨਾ ਕਬੱਡੀ ਕੱਪ ਸਮੁੱਚੀ ਜਥੇਬੰਦੀ ਵੱਲੋਂ ਔਰ ਸਾਡੇ SGPC ਮੈਂਬਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਵੱਲੋਂ ਇਹ ਕਰਾਇਆ ਜਾਂਦਾ। ਇੰਡੀਆ ਅਗੇਂਸਟ ਕਰਪਸ਼ਨ ਇੱਕ ਬੜਾ ਵੱਡਾ ਮੁੱਦਾ ਸੀ, ਜਿਸ ਮੁੱਦੇ ਨੂੰ ਅੱਗੇ ਲੈ ਕੇ ਕਾਂਗਰਸ ਦੇ ਖਿਲਾਫ ਕੇਜਰੀਵਾਲ ਸਾਹਿਬ ਆਏ ਸਨ। ਉਸ ਵੇਲੇ ਪੋਲਿਟਿਕਸ 'ਚ ਨਹੀਂ ਸੀ, ਸਾਫ਼ ਸੁਥਰੀ ਰਾਜਨੀਤੀ ਦੀ ਗੱਲ ਕਰਦੇ ਸਨ। ਮਗਰ ਅਫਸੋਸ ਦੀ ਗੱਲ ਇਹ ਹੈ ਕਿ ਜਿਸ ਦਿਨ ਦੇ ਪੋਲਿਟਿਕਸ 'ਚ ਆਏ, ਸ਼ਾਇਦ ਸਾਰੀ ਰਿਕਾਰਡ ਤੋੜਤੇ ਕਿ ਜੇ ਸਭ ਤੋਂ ਬੇਈਮਾਨ ਜਾਂ ਸਭ ਤੋਂ ਮੈਂ ਕਹਿ ਸਕਦਾ ਲੁੱਟ ਖਸੁੱਟ ਦੀ ਮਾਫੀਆ ਨੂੰ ਸਰਪ੍ਰਸਤੀ ਦੇਣ ਵਾਲੀ ਕੋਈ ਪਾਰਟੀ ਹੋਈ ਤੇ ਆਮ ਆਦਮੀ ਪਾਰਟੀ ਹੋਈ। ਔਰ ਇਹੀ ਕਾਰਨ ਬਣਿਆ ਕਿ ਅੰਨਾ ਹਜ਼ਾਰੇ ਜੀ ਨੇ ਵੀ ਇਹਨਾਂ ਦੀ ਜੋ ਸੋਚ ਆ ਉਸ ਨੂੰ ਕੰਡੈਮ ਕੀਤਾ। ਅੱਜ ਸ਼ਰਾਬ ਮਾਫੀਆ, ਰੇਤ ਮਾਫੀਆ ਔਰ ਪੰਜਾਬ 'ਚ ਗੁੰਡਾ ਰਾਜ, ਉਹਦਾ ਦੂਜਾ ਨਾਂ ਆਮ ਆਦਮੀ ਪਾਰਟੀ ਹੈ। ਔਰ ਇਹ ਤੋਂ ਅਫਸੋਸ ਦੀ ਗੱਲ ਕੀ ਹੋ ਸਕਦੀ ਹੈ ਕਿ ਕੁਰਸੀ ਪਿਆਰੀ ਹੈ। ਜੇਲ੍ਹ 'ਚੋਂ ਬਹਿ ਕੇ ਸ਼ਾਇਦ ਬਦਲਾਵ 'ਚ ਇਹੀ ਕੁਝ ਦੇਖਣ ਨੂੰ ਮਿਲੂਗਾ ਕਿ ਜੇਲ੍ਹ 'ਚੋਂ ਬਹਿ ਕੇ ਸਰਕਾਰ ਚੱਲੂਗੀ। ਤਿੰਨ ਸੌ ਅਠੱਤੀ ਕਰੋੜ ਦਾ ਕਾਲਾ ਧਨ ਇਕੱਠਾ ਕਰਕੇ ਗੁਜਰਾਤ ਦੀ, ਦਿੱਲੀ ਦੀ, ਆ ਜਲੰਧਰ ਦੀ ਬਾਈ ਇਲੈਕਸ਼ਨ 'ਚੋਂ ਪੈਸਾ ਖਰਚ ਹੋਇਆ। ਹਲੇ ਪੰਜਾਬ ਦੇ ਪੰਜ ਸੌ ਕਰੋੜ ਦਾ ਤਾਂ ਹਿਸਾਬ ਹੋਣਾ। ਇਸ ਲਈ ਬੜਾ ਵੱਡਾ ਸਕੈਮ ਹੈ। ਔਰ ਕੱਲਾ ਇਹ ਸਕੈਮ ਨਹੀਂ, ਰੇਤ ਮਾਫੀਆ ਦੂਜਾ ਸਕੈਮ ਹੈ। ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ। ਔਰ ਅਫਸੋਸ ਇੰਨਾ ਹੈ ਕਿ ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਜਿੱਥੇ ਉਹਨਾਂ ਨੂੰ ਯਾਦ ਕਰ ਰਹੇ ਹਾਂ, ਅੱਜ ਉਹਨਾਂ ਨੂੰ ਯਾਦ ਕਰਨ ਵਾਸਤੇ ਮੁੱਖ ਮੰਤਰੀ ਨਹੀਂ ਪਹੁੰਚੇ। ਉਹਨਾਂ ਦੇ ਜ਼ਿਲ੍ਹੇ 'ਚ ਵੀਹ ਪੱਚੀ ਮੌਤਾਂ ਹੋ ਗਈਆਂ, ਉਹਨਾਂ ਦਾ ਪਤਾ ਲੈਣ ਨਹੀਂ ਗਏ। ਸ਼ਰਾਬ ਘੁਟਾਲੇ 'ਚ ਬੰਦ, ਤਿੰਨ ਸੌ ਅਠੱਤੀ ਕਰੋੜ ਦੇ ਕਿੰਗ ਪਿੰਨ ਦਾ ਪਤਾ ਲੈਣ ਚਲੇ ਗਏ ਆ। ਕੀ ਇਸ ਬਦਲਾਵ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ? ਇਹ ਸਵਾਲ ਨੇ।
ਦੇਖੋ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਬਹੁਤ ਗਰੀਬ ਪਰਿਵਾਰ ਦੇ ਵਿੱਚ ਉੱਠੇ, ਇਕੱਲੇ ਦੇ ਇਕੱਲੇ ਸੀ, ਬਹੁਤ ਮਿਹਨਤ ਕੀਤੀ, ਦੁਨੀਆ ਦੇ ਵਿੱਚ ਬਹੁਤ ਬੜਾ ਨਾਂ ਪੈਦਾ ਕੀਤਾ। ਇਕੱਲਾ ਨਾਂ ਹੀ ਨਹੀਂ ਪੈਦਾ ਕੀਤਾ ਤੇ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੰਮ ਵੀ ਕੀਤਾ। ਬਹੁਤ ਘੱਟ ਇਨਸਾਨ ਹੋਣਗੇ ਜਿਨ੍ਹਾਂ ਨੇ ਐਡੀ ਵੱਡੀ ਗੱਲ ਕੀਤੀ ਹੋਵੇ, ਐਡਾ ਵੱਡਾ ਨਾਂ ਪੈਦਾ ਕੀਤਾ। ਸਾਥ ਸਤਵਿੰਦਰ ਸਿੰਘ ਟੌਹੜਾ ਜਿਹੜੇ ਉਹਨਾਂ ਦੇ ਟਾਈਮ ਦੇ ਵਿੱਚ ਸਰਪੰਚ ਵੀ ਰਹੇ ਨੇ ਔਰ ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਲਾਈ ਹੈ। ਇਹ ਵੀ ਬਹੁਤ ਘੱਟ ਮਿਸਾਲ ਮਿਲਦੀ ਹੈ ਕਿ ਪਿੰਡ ਦੇ ਵਿੱਚ ਰਹਿ ਕੇ ਅੱਜ ਵੀ ਉਹ ਟੌਹੜਾ ਸਾਹਿਬ ਦੀ ਉੱਦਾਂ ਹੀ ਨਿਭਾ ਰਹੇ ਨੇ, ਚਾਹੇ ਉਹਨਾਂ ਦੀ ਬਰਸੀ ਮਨਾਉਣੀ ਹੋਵੇ, ਚਾਹੇ ਉਹਨਾਂ ਦੇ ਨਾਂ ਤੇ ਟੂਰਨਾਮੈਂਟ ਕਰਨਾ ਹੋਵੇ, ਜਿੱਥੇ ਉਹਨਾਂ ਦਾ ਸਾਰੀ ਦੁਨੀਆ ਦੇ ਵਿੱਚ ਬਹੁਤ ਬੜਾ ਅਸਰ ਰਸੂਖ ਸੀ। ਪਰ ਜੋ ਅੱਜ ਟੌਹੜਾ ਸਾਹਿਬ, ਸਾਹ ਸਤਵਿੰਦਰ ਸਿੰਘ ਟੌਹੜਾ ਕਰ ਰਹੇ ਨੇ, ਐਸਜੀਪੀਸੀ ਮੈਂਬਰ ਨੇ, ਉਹ ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਬਹੁਤ ਘੱਟ ਬੰਦੇ ਹੋਣਗੇ ਜਿਹੜਾ ਇੰਨਾ ਇੰਨਾ ਕੁਝ ਕਰਦੇ ਹੋਣਗੇ। ਇਸ ਟੂਰਨਾਮੈਂਟ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਜਾਂਦਾ ਹੈ ਔਰ ਬਹੁਤ ਬੜਾ, ਤੁਸੀਂ ਦੇਖਦੇ ਹੋ ਹਰ ਸਾਲ ਹੀ, ਇਹ ਨਹੀਂ ਕਿ ਐਤਕੀ ਗੱਲ ਹੈ, ਹਰ ਸਾਲ ਬਹੁਤ ਬੜਾ ਟੂਰਨਾਮੈਂਟ ਹੁੰਦਾ ਹੈ। ਸੋ ਜਿੰਨੀ ਵਧਾਈ ਦਿੱਤੀ ਜਾਵੇ ਉਨੀ ਥੋੜੀ ਹੈ। ਪਰਮਾਤਮਾ ਅੱਗੇ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹੋ ਜਿਹੇ ਇਨਸਾਨ ਪੈਦਾ ਕਰੇ, ਪੰਥ ਦਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਪੈਦਾ ਕਰੇ, ਸਾਹ ਸਤਵਿੰਦਰ ਸਿੰਘ ਟੌਹੜਾ ਵਰਗੇ ਹੀ ਪੈਦਾ ਕਰੇ, ਜਿਹੜੇ ਸਿਰੇ ਤੱਕ ਨਿਭਾਉਂਦੇ ਨੇ। ਨਹੀਂ ਤਾਂ ਬੰਦੇ ਜਾਣ ਤੋਂ ਬਾਅਦ ਆਪਾਂ ਨਾਲ ਦੀ ਨਾਲ ਇਹੋ ਕਰ ਦਿੰਦੇ ਹਾਂ, ਪਰ ਇਹ ਆਪਣੀ ਜੋ ਉਹਨਾਂ ਨੇ ਆਸ਼ੀਰਵਾਦ ਦਾ ਹੱਥ ਰੱਖਿਆ ਉਹਨੂੰ ਸਿਰ ਤੱਕ ਨਿਭਾ ਰਹੇ ਨੇ। ਦੇਖੋ, ਜੇ ਤਾਂ ਆਪਾਂ ਅੰਦਰ ਕਰਦੇ ਹਾਂ ਫਿਰ ਸਾਰੇ ਕਸੂਰਵਾਰ ਨੇ, ਜੇ ਆਪਾਂ ਆਪ ਅੰਦਰ ਹੁੰਦੇ ਹਾਂ ਫਿਰ ਬੇਕਸੂਰ ਆ। ਹਮੇਸ਼ਾ ਜੋ ਪਾਲਿਸੀ ਦੂਜੇ ਲਈ ਕਰਦੇ ਹੋ ਉਹ ਪਾਲਿਸੀ ਆਪਣੇ ਲਈ ਵੀ ਰੱਖੋ। ਜੇ ਬੇਕਸੂਰ ਹੈ ਤਾਂ ਕੋਰਟ ਉਹਨੂੰ ਬਰੀ ਕਰ ਦਊਗੀ, ਪਰ ਨਾ ਉਹਨਾਂ ਨੂੰ ਕੋਈ ਰਾਇ ਦਿੱਤੀ ਹੈ ਹਾਈ ਕੋਰਟ ਨੇ, ਨਾ ਦਿੱਤੀ ਹੈ ਸੁਪਰੀਮ ਕੋਰਟ ਨੇ। ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਤਾਂ ਹੈਗੀ ਵਾ, ਇਹ ਤਾਂ ਨਹੀਂ ਗੱਲ ਕਹਿ ਸਕਦੇ ਵੀ ਬੇਕਸੂਰ ਹੈ।
ਉਹਨਾਂ ਦੀ ਵਾਈਫ ਉਹਨਾਂ ਦੀ ਵਾਈਫ ਕਹਿ ਰਹੇ ਨੇ ਕਿ ਕੇਜਰੀਵਾਲ ਤਾਂ ਜੇਲ੍ਹ ਤੋਂ ਹੀ ਸਰਕਾਰ ਚਲਾਉਣਗੇ, ਕਿਵੇਂ ਦੇਖਦੇ ਹੋ ਤੁਸੀਂ?
ਉਹ ਜਦੋਂ ਬੰਦਾ ਡਿੱਗ ਜਵੇ ਨਾ, ਮਰ ਜਵੇ, ਫਿਰ ਬੰਦਾ ਉਹਦੇ ਸੁਪਨੇ ਲਈ ਜਾਂਦਾ, ਜੇਲ੍ਹ ਚੋਂ ਚਲਾ ਲੂਗਾ ਫਿਰ ਕੀ ਕਰ ਲੂਗਾ। ਦੇਖੋ, ਇਹ ਗੱਲਾਂ ਗਲਤ ਨੇ, ਆਪਾਂ ਦੂਏ ਤੇ ਵਿਸ਼ਵਾਸ ਹੀ ਨਹੀਂ ਕਰਦੇ। ਇਹਦਾ ਮਤਲਬ ਮੈਂ ਹੀ ਸਿਆਣਾ, ਬਾਕੀ ਦੁਨੀਆ ਸਾਰੀ ਕਮਲੀ ਹੈ। ਤੇ ਆ ਬੰਦੇ ਨਾਲ ਦੇ ਪੈਦਾ ਕਰਨੇ ਚਾਹੀਦੇ ਨੇ, ਬੰਦੇ ਉਹ ਵੀ ਚਲਾਉਣ। ਪਹਿਲੀ ਗੱਲ ਆਪਾਂ ਸਭ ਤੋਂ ਵੱਧ ਕੱਟੜ ਇਮਾਨਦਾਰ, ਲੋਕ ਠੱਗੀਆਂ ਮਾਰਦੇ ਨੇ, ਚੋਰੀਆਂ ਕਰਦੇ ਨੇ, ਇੰਨਾ ਕਰਦੇ ਨੇ, ਅਸੀਂ ਸ਼ਰਾਬ ਚੋਂ ਇੰਨੇ ਪੈਸੇ ਕੱਢ ਲਾਂਗੇ, ਅਸੀਂ ਮਾਈਨਿੰਗ ਚੋਂ ਇੰਨੇ ਪੈਸੇ ਕੱਢ ਲਾਂਗੇ। ਕੋਈ ਇੱਕ ਗੱਲ ਦੱਸ ਦਿਓ ਜਿਹੜੀ ਗੱਲ ਕੋਈ ਉਹਨਾਂ ਦੀ ਕਹੀ ਹੋਈ ਸਿਰੇ ਚੜ੍ਹੀ ਹੋਵੇ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਇੱਕ ਪੰਥ ਦੀ ਬਹੁਤ ਵੱਡੀ ਸ਼ਖਸੀਅਤ ਸਨ, ਜਿਨ੍ਹਾਂ ਨੇ ਕੌਮ ਦੀ, ਪੰਥ ਦੀ ਵੱਡੀ ਸੇਵਾ ਕੀਤੀ ਹੈ। ਹਰ ਸਾਲ ਇਲਾਕੇ ਦੀਆਂ ਸੰਗਤਾਂ, ਐਨ ਆਰ I ਵੀਰ, ਨਗਰ ਨਿਵਾਸੀ ਰਲ ਕੇ ਇੱਕ ਉਪਰਾਲਾ ਕਰਦੇ ਹਾਂ ਕਿ ਆਪਣੇ ਉਸ ਮਹਾਨ ਲੀਡਰ ਨੂੰ ਯਾਦ ਕਰੀਏ। ਜਿੱਥੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ, ਸਤਿਕਾਰ ਭੇਟ ਕਰਦੇ ਹਾਂ, ਉੱਥੇ ਕੋਸ਼ਿਸ਼ ਹੁੰਦੀ ਵੀ ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਰੁਚਿਤ ਕਰੀਏ ਔਰ ਨਾਲ ਹੀ ਸਾਡੇ ਇਹਨਾਂ ਪੇਂਡੂ ਵਿਰਾਸਤੀ ਖੇਡਾਂ ਗਾਇਬ ਹੁੰਦੀਆਂ ਜਾ ਰਹੀਆਂ ਨੇ ਸਮਾਜ ਦੇ ਵਿੱਚੋਂ, ਉਹਨਾਂ ਨੂੰ ਪ੍ਰਫੁੱਲਤ ਕਰੀਏ। ਦੋ ਦਿਨਾਂ ਟੂਰਨਾਮੈਂਟ ਸੀ। ਕੱਲ੍ਹ ਸਾਡੇ ਪੇਂਡੂ ਖੇਡਾਂ ਸਨ, ਜਿਵੇਂ ਬਾਜੀਗਰਾਂ ਦੀ ਬਾਜੀ ਸੀ, ਟਰਾਲੀ ਦਾ ਟਰਾਲੀ ਬੈਗ ਮੁਕਾਬਲੇ ਸਨ, ਛੋਟੇ ਬੱਚਿਆਂ ਦੀਆਂ ਕਬੱਡੀ ਦੀਆਂ ਟੀਮਾਂ ਸਨ ਜਾਂ ਰਾਤ ਨੂੰ ਡੌਗ ਸ਼ੋਅ ਸੀ। ਅੱਜ ਸਾਡੇ ਆਲ ਓਪਨ ਦੇ ਮੈਚ ਨੇ। ਸਮੁੱਚੇ ਪੰਜਾਬ ਨਹੀਂ, ਮੈਂ ਕਹਿੰਦਾ ਵੀ ਦੇਸ਼ ਵਿਦੇਸ਼ ਦੇ ਖਿਡਾਰੀ ਪਹੁੰਚੇ ਨੇ ਕਬੱਡੀ ਖੇਡਣ ਦੇ ਲਈ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸੰਗਤ ਦਾ ਬਹੁਤ ਸਹਿਯੋਗ ਹੁੰਦਾ, ਬੜਾ ਹੰਗਾਰਾ ਮਿਲਦਾ ਹੈ, ਜਿੱਥੇ ਟੌਹੜਾ ਸਾਨੂੰ ਸਤਿਕਾਰ ਭੇਟ ਕਰਦੇ ਆ।